ਅਸੀਂ ਪਰਿਵਾਰ ਦੇ ਨਾਲ ਪੂਰਾ ਸਹਿਮਤ ਹਾਂ ਅਸੀਂ ਇਹੀ ਚਾਹਾਂਗੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਸਰਕਾਰ ਕੋਲ ਇਹੀ ਮੰਗ ਰੱਖਦੇ ਹਾਂ ਕਿ ਪਰਿਵਾਰ ਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ ਇਹ ਘਟਨਾ ਵਾਪਰੀ ਹੈ ਇਹ ਘਟਨਾ ਵਾਪਰੀ ਹੈ ਜੀ ਜੋ ਕਿ ਗੁਰਵਿੰਦਰ ਸਿੰਘ ਦੀ ਮੌਤ ਹੋਈ ਆ ਉਹ 23 ਸਾਲ ਦਾ ਬੱਚਾ ਜੋ ਉਹ ਅੱਜ ਨਗਰ ਕੀਰਤਨ ਦੀ ਸੀਗਾ ਪਿੰਡ ਵਿੱਚ ਗੁਰਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਉਸ ਸਬੰਧ ਵਿੱਚ ਉਹ ਨੌਜਵਾਨ ਵੀਰ ਸਾਡੇ ਸਫਾਈ ਕਰ ਰਹੇ ਸੀ ਅਸੀਂ ਸੂਏ ਦੇ ਉੱਪਰ ਉੱਥੇ ਲੰਗਰ ਲਾਉਨੇ ਹੁੰਦੇ ਆ ਗੁਰਦੁਆਰਾ ਸਾਹਿਬ ਵੱਲੋਂ ਤੇ ਨੌਜਵਾਨ ਵੀਰੇ ਸਫਾਈ ਕਰ ਰਹੇ ਸੀ ਦੀ ਤੇ ਆਪ ਕਿਸੇ ਨੇ ਆਪਸੀ ਰਾਂਜੀ ਸੁਬਾਜੀ ਦੇ ਵਿੱਚ ਇਹ ਦੋ ਵੀਰਾਂ ਨੂੰ ਜ਼ਖਮੀ ਕੀਤਾ ਤੇ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ ਤੇ ਧਰਮ ਵੀਰ ਆ ਜੋ ਉਹ ਜ਼ਖਮੀਆਂ ਜੀ ਇਹ ਬੱਤੀ ਦੇ ਵਿੱਚ ਦਾਖਲ ਆ ਅਸੀਂ ਤਾਂ ਇਹੀ ਚਾਹਾਂਗੇ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੇ ਥੱਲ ਪਾਈ ਆ ਵੀ ਤੇ ਪਰਿਵਾਰ ਨੂੰ ਪੂਰਾ ਪੂਰਾ ਮਿਲਦਾ ਇਨਸਾਫ ਮਿਲਣਾ ਚਾਹੀਦਾ ਜੀ ਇਹੀ ਅਸੀਂ ਸਰਕਾਰ ਕੋਲੋਂ ਮੰਗ ਰੱਖਦੇ ਆਂ ਪਤਾ ਨਹੀਂ ਜੀ ਰਾਤ ਨੂੰ ਸਫਾਈ ਸੂਈ ਕਰਕੇ ਇੱਥੇ ਨਗਰ ਕੀ ਤਨ ਹੁਣਾ ਸੀ ਜੀ ਉਹਦੇ ਸਫਾਈ ਸੂਈ ਕਰਕੇ ਬੈਗ ਬੈਠ ਕੇ ਉੱਥੇ ਕਿਤੇ ਬੰਦੇ ਆਏ ਗੁੱਲ ਮਾਰ ਕੇ ਨਿਕਲ ਗਏ ਇਹ ਹੁਣ ਕੀ ਤੁਸੀਂ ਮੰਗ ਕੀ ਕਰ ਮੰਗ ਕੀ ਕਰਨੀ ਆ ਸਰਪ ਚਾਹੀਦਾ ਜੀ ਸਾਨੂੰ ਉਹਰੇ ਸਾਡਾ ਬੱਚਾ ਲੈਕ ਬੱਚਾ ਦੀ ਕਿਸੇ ਨੂੰ ਵੱਧ ਘਟ ਰਹੀ ਹੋਈ ਬੋਲਦਾ ਕੀ ਕੰਮ ਕੀ ਕਰਦਾ ਸੀ ਕੰਮ ਵੈਸੇ ਤਾਂ ਉਤਰ ਰੱਖਣੇ ਕਿ ਉਤਰ ਰੱਖਣੇ ਮਿਹਨਤੀ ਮੈਂ ਕਰਦਾ ਸੀ ਜਿੰਨੇ ਵੇ ਹੁੰਦੀ ਸੀ ਮਿਹਨਤੀ ਬੱਚਾ ਸੀਗਾ ਲੈਕ ਸੀਗਾ ਤੇ ਮੰਗ ਹੁਣ ਮੰਗ ਇਹਨਾਂ ਸਰਪ ਚਾਹੀਦੇ ਸਾਨੂੰ ਬੰਦੇ ਜਿੰਨੇ ਵੀ ਹੈਗੇ ਜਲਦੀ ਜਲਦੀ ਫੜੇ ਜਾਣ ਬੰਦੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ ਇਹ ਮੇਰਾ ਮੁੰਡਾ ਜਿੱਥੇ ਪੋਪੜ ਦੇ ਮੁੰਡਾ ਕੋਲ ਅੱਗੇ ਬੈਠ ਕੇ ਬਹਿ ਜਾਂਦਾ ਰੰਜੇ ਦਾ ਮੁੰਡੇ ਹੋਰ ਦੀ ਸੀਗੀ ਇਹ ਨਾਲ ਬੈਠੀ ਉਹ ਮੁੰਡੇ ਚਾਰ ਮੁੰਡੇ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਨਾ ਕੀ ਇਹਨਾਂ ਤੇ ਮੈਂ ਕੰਮ ਦੇ ਗਿਆ ਸੀਗਾ ਜੀ ਕੀ ਨਾਮ ਆ ਤੁਹਾਡੇ ਪਿੰਡ ਦੇ ਕਿਸ ਨੂੰ ਪਤਾ ਉਹਨਾਂ ਗੁਰਵੰਦਰ ਸਿੰਘਾ ਜੀ ਉਮਰ 22 ਸਾਲ ਕੀ ਕੰਮ ਕਰਦਾ ਵੇ ਕੰਮ ਜੋ ਕਰੇ ਹੁੰਦਾ ਬਸ ਕਬਾਡੀ-ਕੂਟੀ ਖੇਡਦਾ ਸੀਗਾ ਬਾਕੀ ਕਬੂਤਰ ਰੱਖੇ ਦੇ ਘਰੇ ਇਹ ਜਿਹੜੀ ਘਟਨਾ ਕਿੰਨੇ ਦੇ ਵੇਲੇ ਸੀ ਇਹ 9 ਵਜੇ ਤਕਰੀਬਤ ਹੋਈ ਜੀ ਕਿਵੇਂ ਦੇਖਣੋਂ ਘਟਣਾ ਜਿਹੜੀ ਹੋਈ ਹੈ ਕੀ ਕੀ ਹੈਗਾ ਇਸ ਦੇ ਪਿੱਛੇ ਜਿਹੜਾ ਇਹਦੇ ਵਿੱਚ ਰੰਜੇ ਸਾਹਿਬ ਮੁੰਡੇ ਦੀ ਅਗਰ ਹੋਰ ਨਹੀਂ ਇਹ ਤਾਂ ਬਸ ਇੱਕ ਨਾਲ ਬੈਗਿਆ ਉਸੇ ਕੋਲ ਗੋਲੀ ਉਹਦੇ ਮੁੰਡੇ ਦੇ ਮਾਰਨ ਦੀ ਬਸ ਇਹਦੇ ਨਾਲ ਲੱਗੀ ਇਹਦੇ ਕਿਸੇ ਲੱਗਿਆ ਕੋਈ ਕਿ ਨਾ ਇਹਦੇ ਟਟੋੜੇ ਚ ਵੱਜੀ ਆ ਜੀ ਬਾਕੀ ਜਿਹੜੇ ਹੋਰ ਨਾਲ ਸੀ ਉਹਨਾਂ ਦੀ ਕਿੰਨੇ ਆ ਉਹਦੇ ਮੁੰਡੇ ਦੇ ਇੱਕ ਲੱਤ ਤੇ ਵੱਜੀ ਆ ਠੀਕ ਆ ਜੀ ਉਹ ਭੱਜ ਗਿਆ ਉੱਠ ਕੇ ਦੂਆ ਮੁੰਡਾ ਸੀ ਉਹ ਆਪਣੇ ਘਰ ਨੂੰ ਨਾਲ ਚੱਕਿਆ ਫਿਰਨ ਨੂੰ ਹਾਂਜੀ ਇਹ ਇਹਦੀ ਮੌਕੇ ਤੇ ਨਹੀਂ ਲੱਤ ਹੋ ਗਈ ਸੀ ਇਹਦੀ ਨਹੀਂ ਜੀ ਮੌਕੇ ਦੀ ਨਹੀਂ ਉਹ ਤਾਂ ਬਦਵਾ ਚੰਡੀ ਉਂਡੀ ਵਾਲੇ ਜਾ ਕੇ ਹੋਈ ਜੀ ਬਸ ਇਹਨੂੰ ਇਹਨਾਂ ਪਤਾ ਨਹੀਂ ਹੈਗਾ ਮੈਂ ਘਰੇ ਸੀਗਾ ਜੀ ਜਣੇ ਕਿ ਗੋਲੀਬਾਰੀ ਚ 2 ਫੱਟੜ ਹੋਏ। ਹਾਂਜੀ 2 ਫੱਟੜ ਹੋਏ ਨੇ ਜੀ। ਅੱਜ ਰਾਤ ਸਵੇਰ 9 ਵਜੇ ਐ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਨਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਰਕੀ ਪਿੰਡ ਇਹਨਾਂ ਦੀ ਪੁਲੀ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰਨ ਦੀ ਨੀਤ ਨਾਲ ਫੈਰਿੰਗ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ ਉਹਦੀ ਬੱਖੀ ਚ ਗੋਲੀ ਲੱਗੀ ਤੇ ਲਵ ਧਰਮਪਾਲ ਉਸ ਦਾ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਨੌਕਰੀ ਤੋਂ ਲੱਪੂ ਦੇ ਕੋਈ ਵੀ ਇੰਜਰਿਡ ਹੋਏ ਦੋ ਸਖਸ਼ ਜਿਹੜੇ ਐ ਇੰਜਰਿਡ ਹੋਏ ਇਹਨਾਂ ਨੂੰ ਗੋਲੀ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਵਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਿਡ ਬੰਦਾ ਹੈ ਗੁਰਵਿੰਦਰ ਸਿੰਘ ਉਹ ਕਿੰਦਾ ਇਹਨੂੰ ਇਮੀਡੀਏਟਲੀ ਸੇਵਾ ਹਸਪੀਟਲਸ ਨੂੰ ਰਾਲਾ ਟ੍ਰੀਟਮੈਂਟ ਵਾਸਤੇ ਲੈ ਜਾਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਲਈ ਪੀਜੀਐਚ ਚ ਜੇਰਾਂ ਲਾਜ ਕਿ ਇੱਕ ਦਿਆਲਪਲੇ ਦਾ ਸੰਦੀਪ ਹੈ ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਤਾਂ ਕੋਈ ਖਿਡਾਰੀ ਦੁਸ਼ਮਣੀ ਚੱਲਦੀ ਹੈ ਉਹਨੇ ਕੋਈ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰਾਂਗੇ ਔਰ ਆਦ ਆਪ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕਿਰਤ ਕਰਨਾ ਵੀ ਫਰਵਾੰਗੇ ਤੇ ਇਹ ਜਿਹੜਾ ਬੈਟਰ ਹੈਗਾ ਇਹਨੂੰ ਅਸੀਂ ਸੁੱਝਾ